ਮੈਂ ਹਾਂਜੀ ਸਰ ਕਿ ਪੰਜਾਬ ਲੈਵਲ ਦੇ ਮੀਟਿੰਗ ਕਿੱਤੇ ਜਲੰਧਰ ਦੇ ਵਿੱਚ ਕੀ ਮੁੱਦਾਂ ਲੈ। ਮੁੱਦਾ ਇਹ ਹੈ ਜਿਹੜਾ ਡੋਰ ਟੂ ਡੋਰ ਕਲੈਕਸ਼ਨ ਦੇ ਜਿਹੜੇ ਠੇਕੇ ਲੱਗੇ ਆ ਠੀਕ ਹੈ ਨਾ ਤੇ ਉਹਨਾਂ ਦੇ ਆਵਾਜ਼ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮੁਲਾਜ਼ਮਾਂ ਚ ਬਹੁਤ ਰੋਸ ਹੈਗਾ ਜਿਹਦੇ ਤਹਿਤ ਅੱਜ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਆਈਆਂ ਉਹ ਸੇਚੇ ਤੌਰ ਤੇ ਉਹਨਾਂ ਨੇ ਮੈਨੂੰ ਵੀ ਇਨਵਾਈਟ ਕੀਤਾ ਤੇ ਜਿੰਨੇ ਵੀ ਉਹਨਾਂ ਦੇ ਸੁਝਾਅ ਸੀ ਜਾਂ ਜੋ ਰੰਜ ਸੀਗੇ ਉਹਨਾਂ ਦੇ ਬਕਾਇਦਾ ਨੋਟ ਕੀਤੇ ਗਏ ਆ ਔਰ ਸਰਕਾਰ ਦੇ ਨਾਲ ਗੱਲ ਕਰਕੇ ਇਸ ਚੀਜ਼ ਦਾ ਜਿਹੜਾ ਮੈਂ ਸਮਝਦਾ ਕੋਈ ਨਾ ਕੋਈ ਪੋਜੀਟਿਵ ਹੱਲ ਕਢਵਾਉਣ ਦੀ ਕੋਸ਼ਿਸ਼ ਕਰਾਂਗੇ ਸੈਕਟਰ ਕੇਕੇਦਾਰੀ ਨੂੰ ਲੈ ਕੇ ਪਟੇਵਾਲਾ ਲਗਾਤਾਰ ਪ੍ਰੋਗਰੈਸਿੰਗ ਦੇ ਵਿਵੰਦ ਨੇ ਉਸ ਨੂੰ ਲੈ ਕੇ ਜਿਹੜੀਆਂ ਚਾਚਾ ਵੀ ਨਿਵਾਜ਼ਾਂ ਵਿੱਚ ਜਿਹੜੇ ਰੋਲ ਜੀ ਜੀ ਦੇਖੋ ਪੂਰੇ ਪੰਜਾਬ ਚ ਮੈਂ ਸਮਝਦਾ ਹਾਂ ਕਿ ਵਾਹਿਦ ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਨੇ ਹਰ ਵੇਲੇ ਹਰ ਸਮੇਂ ਮੌਕੇ ਦੀਆਂ ਸਰਕਾਰਾਂ ਦੇ ਨਾਲ ਜੇ ਨਾ ਜਿਨ੍ਹਾਂ ਨੇ ਵੀ ਠੇਕੇਦਾਰੀ ਪ੍ਰਥਾ ਨੂੰ ਸਾਡੇ ਤੇ ਮਤਲਬ ਲਾਉਣ ਦੀ ਕੋਸ਼ਿਸ਼ ਕੀਤੀ ਉਹਦੇ ਆਵਾਜ਼ ਦੇ ਵਿੱਚ ਅਸੀਂ ਹਮੇਸ਼ਾ ਤੋਂ ਪ੍ਰੋਟੈਸਟ ਕਰਦੇ ਸੀ ਕਰਦੇ ਆ ਤੇ ਕਰਦੇ ਰਵਾਂਗੇ ਇਹਨਾਂ ਤੋਂ ਆਪਣੇ ਲੋਕਾਂ ਦੇ ਹਿੱਤ ਜਿਹੜੇ ਆ ਮੈਂ ਸਮਝਦਾ ਉਹਨਾਂ ਨੂੰ ਕਾਇਮ ਰੱਖਣਾ ਸਾਡੀ ਮੋਰਲ ਡਿਊਟੀ ਹੈ ਤੇ ਉਹਨਾਂ ਦੇ ਜਿੰਨੇ ਵੀ ਸੁਝਾਅ ਵੀ ਆਏ ਆ ਜੋ ਜੋ ਉਹਨਾਂ ਦੇ ਰਾਜ ਆ ਮੈਂ ਜਿਵੇਂ ਤੁਹਾਨੂੰ ਦੱਸ ਕੇ ਹਟਿਆ ਉਹ ਸਾਰੇ ਨੋਟ ਕੀਤੇ ਗਏ ਆ ਬਕਾਇਦਾ ਔਰ ਅ ਇਨਕੀਸ ਜੇ ਇਹ ਜਿਹੜੇ ਆ ਰੱਦ ਨਹੀਂ ਹੁੰਦੇ ਜਿਹੜੇ ਠੀਕੇ ਕੰਟਰੈਕਟ ਜਿਹੜੇ ਲੱਗੇ ਆ ਤੇ ਫਿਰ ਮੈਂ ਸਮਝਦਾ ਕੋਈ ਨਾ ਕੋਈ ਜਿਹੜਾ ਸਖਤ ਫੈਸਲਾ ਜਿਹੜਾ 8 ਤਰੀਕ ਦੇ ਰੂਪ ਦੇ ਵਿੱਚ ਸਮੂਚੀ ਜਿਹੜੀ ਜਥੇਬੰਦੀ ਦੀ ਜਿਹੜੀ ਹਾਈ ਪਾਵਰ ਸਾਡੀ ਐਕਸ਼ਨ ਕਮੇਟੀ ਆ ਉਹਨੇ ਜੋ ਫੈਸਲਾ ਲਿਆ ਵੀ 8 ਤਰੀਕ ਨੂੰ ਅਸੀਂ ਪੂਰੇ ਪੰਜਾਬ ਚ ਫੇ ਸਫਾਈ ਦਾ ਜਿਹੜਾ ਕੰਮ ਆ ਬੰਦ ਕਰਾਂਗੇ ਮੈਂ ਉਹਨਾਂ ਦੇ ਫੈਸਲੇ ਦੇ ਨਾਲ ਖੜਾ ਆ ਤੇ ਪੰਜਾਬ ਦੇ ਚੇਅਰਮੈਨ ਵੀ ਹੈਗੇ ਭਾਈ ਕਰਮਦੇਵ ਇਸ ਬਾਰੇ ਕਿਆ ਸਰਕਾਰ ਤੱਕ ਤੁਸੀਂ ਇਹ ਮਤਲ ਲੈ ਕੇ ਜਾਓਗੇ ਜਿਹੜਾ ਜਿਹੜਾ ਦੇਖੋ ਹਾਲੇ ਸਰਕਾਰ ਨਾਲ ਤੇ ਇਸ ਟਾਪਿਕ ਤੇ ਕੋਈ ਡਾਇਲੌਗ ਹੀ ਨਹੀਂ ਹੋਇਆ ਨਾ ਉਹਨਾਂ ਵੱਲੋਂ ਨਾ ਸਾਡੇ ਵੱਲੋਂ ਕਿ ਕਿਤੇ ਨਹੀਂ ਨਹੀਂ ਹਾਲੇ ਇਸ ਲਈ ਅਸੀਂ 8 ਤਰੀਕ ਤੱਕ ਦਾ ਸਮਾਂ ਲਿਆ ਹੈ ਨਾ ਇਨ ਬਿਟਵੀਨ ਅਸੀਂ ਆਪਣੀ ਗੱਲ ਜਿਹੜੀ ਹੈ ਮੁਲਾਜ਼ਮ ਜਥੇਬੰਦੀਆਂ ਦੇ ਜਿਹੜੇ ਸਾਡੇ ਵਿਨੋਦ ਬਿੱਟਾ ਜੀ ਅੰਮ੍ਰਿਤਸਰ ਤੋਂ ਪ੍ਰਧਾਨ ਨੇ ਹੋਰ ਜਿਹੜੇ ਸਾਥੀ ਹੈਗੇ ਨੇ ਇਹਨਾਂ ਨੂੰ ਨਾਲ ਲੈ ਕੇ ਜਾਵਾਂਗੇ ਤੇ ਆਪਣੀ ਗੱਲ ਅਸੀਂ ਲਾ ਕੇ ਆਵਾਂਗੇ ਜੇ ਫਿਰ ਵੀ ਕੋਈ ਗੱਲ ਨਹੀਂ ਬਣਦੀ ਤਾਂ ਬਸ ਹੀ ਸਿਰਫ ਦੇਖੋ ਕਮਿਸ਼ਨ ਦਾ ਚੇਅਰਮੈਨ ਹੋਣ ਦਾ ਮਤਲਬ ਕਿ ਤਈ ਇਹ ਨਹੀਂ ਹੈਗੇ ਕਿ ਅਸੀਂ ਆਪਣੇ ਲੋਕਾਂ ਦੇ ਹੱਕ ਹਕੂਕ ਜਿਹੜੇ ਦਾਤੇ ਲਾ ਦੇਣਾ ਅਸੀਂ ਇਹਨਾਂ ਦੇ ਲਈ ਕੰਮ ਕਰਦੇ ਆਂ ਇਹਨਾਂ ਦੇ ਲਈ ਕੰਮ ਕਰਦੇ ਰਵਾਂਗੇ ਔਰ ਕਮਿਸ਼ਨ ਦਾ ਮੇਰੇ ਖਿਆਲ ਆ ਮਤਲਬ ਵੀ ਇਹੀ ਹੈ ਵੀ ਇਹਨਾਂ ਦੇ ਹੱਕ ਹਕੂਕਾਂ ਦੀ ਰਾਖੀ ਕਰਨੀ ਤਾਂ ਉਹ ਮੈਂ ਸਮਝਦਾ ਕਿ ਕਿਸੇ ਵੀ ਹੱਦ ਤੱਕ ਸਾਨੂੰ ਜਾਣਾ ਪਵੇ ਜਾਣਾ ਬੱਚੇ ਸਰਕਾਰ ਜਿਹੜੀ ਵਾਲੀ ਮੰਗ ਹੈਗੀ ਹੈ ਜਾਂ ਸਰਕਾਰ ਤਾਂ ਤੁਸੀਂ ਹਲੇ ਕਿ ਮੀਟਿੰਗ ਨਹੀਂ ਹੋਈ ਪਰ ਸਰਕਾਰ ਦੇ ਧਿਆਨ ਚ ਹੋਣੀ ਹੈ ਉਹ ਕਿ ਸਰਕਾਰ 'ਤੇ ਲੱਗਦਾ ਕੀ ਹੈ ਕਿਉਂਕਿ ਕਾਫੀ ਟਾਈਮ ਹੋ ਗਿਆ ਸਰਕਾਰ ਨੂੰ ਬਣੇ ਹਾਲੇ ਤੱਕ ਇਹ ਚੀਜ਼ਾਂ ਨਹੀਂ ਨਹੀਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਬਹੁਤ ਇੱਕ ਮਤਲਬ ਚੰਗੀ ਰਵਾਇਤ ਪਹਿਲੀ ਵਾਰ ਇਦਾਂ ਹੋਇਆ ਵੀ ਕੰਟੀਨਿਊਸਲੀ ਮੁਲਾਜ਼ਮਾਂ ਨੂੰ ਜਥੇਬੰਦੀਆਂ तमाम ਜਥੇਬੰਦੀਆਂ ਨੂੰ ਬੁਲਾ ਕੇ ਸਾਡੇ ਮਾਨਯੋਗ ਵਿੱਤ ਮੰਤਰੀ ਹਰਪਾਲ ਚੀਵਾ ਜੀ ਉਹਨਾਂ ਦੇ ਨਾਲ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੂਤ ਜੀ ਔਰ ਉਹਨਾਂ ਦੇ ਨਾਲ ਮੇਰੇ ਖਿਆਲ ਇੱਕ ਸਾਡੇ ਈਟੀਓ ਸਾਹਿਬ ਜਿਹੜੇ ਬਿਜਲੀ ਮੰਤਰੀ ਹਰਪ੍ਰਜਨ ਸਿੰਘ ਜੀ ਸੀਗੇ ਇਹਨਾਂ ਦੀ ਕਮੇਟੀ ਬਣੀ ਹੋਈ ਸੀ ਉਹਨਾਂ ਨੇ ਲਗਾਤਾਰਤਾ ਦੇ ਵਿੱਚ ਇਹ ਮੀਟਿੰਗਸ ਜਿਹੜੀਆਂ ਮੁਲਾਜ਼ਮ ਜੱਥੇਬੰਦੀਆਂ ਦੇ ਨਾਲ ਲਈਆਂ ਔਰ ਇੱਕ ਬੜਾ ਪੋਜ਼ਿਟਿਵ ਮਾਹੌਲ ਸੀਗਾ ਸਾਨੂੰ ਲੱਗਦਾ ਸੀ ਵੀ ਕੋਈ ਨਾ ਕੋਈ ਜਿਹੜਾ ਪੋਜ਼ਿਟਿਵ ਜਿਹੜਾ ਹੱਲ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਨਿਕਲ ਆਏਗਾ ਪਰ ਇਨ ਬਿਟਵੀਨ ਕੁਦਰਤੀ ਮਾਰ ਪੈ ਗਈ ਉਹ ਸਾਰਾ ਕੁਝ ਉੱਥੇ ਹੀ ਜਿਹੜਾ ਸਟਕ ਹੋ ਕੇ ਰਹਿ ਗਿਆ ਤੇ ਅਸੀਂ ਤਾਂ ਆਸਵੰਦ ਸੀਗੇ ਕਿ ਇਸ ਵਾਰ ਕੁਛ ਨਾ ਕੁਛ ਮੁਲਾਜ਼ਮਾਂ ਨੂੰ ਮਿਲੇਗਾ ਪਰ ਚਲੋ ਜਦੋਂ ਪ੍ਰਮਾਤਮਾ ਨੇ ਕਰਨਾ ਉਦੋਂ ਹੀ ਹੋਣਾ ਔਰ ਜੋ ਉਹਨੇ ਰਚਿਆ ਹੋਣਾ ਐਂਡ ਆਫ ਦਾ ਡੇ ਤਾਂ ਉਹੀ ਹੋਣਾ ਹੁਣ ਜਿਹੜੀ ਆਸਾਂ ਆਰਟਿਕ ਲਗਦੀ ਪੂਰੀ ਹੋ ਜਾਣਗੀਆਂ ਨਹੀਂ ਮੈਂ ਤਾਂ ਦੇਖੋ ਅਸੀਂ ਇਨਸਾਨ ਆ ਸਾਡੀ ਫਿਤਰਤ ਆ ਸਾਡਾ ਸੁਭਾਅ ਆ ਇਹ ਕਿ ਆਸਵੰਦ ਰਹਿਣਾ ਆਸ਼ਾਵਾਂ ਦੇ ਤੌਰ ਤੇ ਅਸੀਂ ਜੀਵੇ ਤਾਂ ਇੱਛਾਵਾਂ ਸਾਡੀਆਂ ਜਿਹੜੀਆਂ ਉਹੀ ਸਾਨੂੰ ਜਿਉਂਦਾ ਰੱਖਦੀਆਂ ਤੇ ਮੈਂ ਸਮਝਦਾ ਕਿ ਇਹ ਕੱਲਾ ਮੇਰੇ ਤੱਕ ਨਹੀਂ ਜੁੜੀਆਂ ਹੋਈਆਂ ਚੀਜ਼ਾਂ ਇਹ ਸਿੱਧਾ ਸਾਡੇ ਮੁਲਾਜ਼ਮਾਂ ਦੇ ਨਾਲ ਜੁੜੀਆਂ ਹੋਈਆਂ ਉਹਦੇ ਭਵਿੱਖ ਦੇ ਨਾਲ ਉਹਨਾਂ ਦੇ ਬੱਚਿਆਂ ਦੇ ਭਵਿੱਖ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਤੋਂ ਇਹਦੇ ਲਈ ਆਸਵੰਦ ਹੋਣਾ ਵੀ ਠੀਕ ਹੈ ਔਰ ਇਹਦੇ ਲਈ ਕੋਈ ਸੰਘਰਸ਼ ਵੀ ਲੀਕਣਾ ਪੈਂਦਾ ਤਾਂ ਮੈਂ ਸਮਝਦਾ ਮੈਂ ਕਦੇ ਹੀ ਪਿੱਛੇ ਨਹੀਂ ਹਟਦਾ